ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਪਿਆਰੇ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਹੁਣ ਗੁਰਸਿੱਖ ਆਪਣੇ ਗੁਰੂ ਦੇ ਸਨਮੁਖ ਹੋ ਕੇ ਅਰਜ਼ੋਈਆਂ ਕਰਦਾ ਹੈ, ਬੇਨਤੀਆਂ ਕਰਦਾ ਹੈ। ਕਈ ਵਾਰੀ ਸਾਧ ਸੰਗਤ ਜੀ ਅਸੀਂ ਦੁਨਿਆਵੀ ਦਾਤਾਂ ਮੰਗਦੇ ਹਾਂ, ਜੋ ਕਿ ਗਲਤ ਨਹੀਂ, ਮੰਗ ਸਕਦੇ ਹਾਂ, ਗੁਰੂ ਸਾਹਿਬ ਸਰਬ ਕਲਾ ਸਮਰੱਥ ਨੇ। ਜਿਹੜੀ ਵੀ ਦਾਤ ਕੋਈ ਸਿੱਖ ਮੰਗਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਮਿਹਰ ਦੇ ਘਰ ਦੇ ਵਿੱਚ ਆ ਕੇ, ਦਇਆ ਦੇ ਘਰ ਦੇ ਵਿੱਚ ਆ ਕੇ ਉਹ ਦਾਤ ਝੋਲੀ 'ਚ ਪਾ ਦਿੰਦੇ ਨੇ। ਪਰ ਜੇ ਕੇਵਲ ਅਸੀਂ ਦਾਤਾਂ ਲਈ ਹੀ ਆਪਣੇ ਗੁਰੂ ਨਾਲ ਜੁੜੇ ਹੋਏ ਹਾਂ, ਬਾਣੀ ਪੜ੍ਹਦੇ ਪਏ ਹਾਂ ਪਰ ਕੇਵਲ ਦਾਤਾਂ ਦੇ ਲਈ, ਸੇਵਾ ਕਰਦੇ ਪਏ ਹਾਂ ਪਰ ਕੇਵਲ ਮਨ ਦੀਆਂ ਇੱਛਾਵਾਂ ਪੂਰੀਆਂ ਹੋਣ ਦੇ ਕਾਰਨ ਕਿ ਮੇਰੇ ਮਨ ਦੀ ਇੱਛਾ ਪੂਰੀ ਹੋ ਜਾਵੇ, ਤੇ ਸਾਧ ਸੰਗਤ ਜੀ ਫਿਰ ਅਜਿਹੀ ਅਰਦਾਸ ਇੱਕ ਵਪਾਰ ਵਪਾਰ ਨਾਲੋਂ ਕੁਛ ਵੀ ਘੱਟ ਨਹੀਂ, ਕਿਉਂਕਿ ਵਪਾਰ ਦੇ ਵਿੱਚ ਬਾਰਗੇਨਿੰਗ ਹੁੰਦੀ ਹੈ, ਕੋਈ ਚੀਜ਼ ਲੈਣ ਲਈ ਕਿਸੇ ਨੂੰ ਪੈਸੇ ਦੇਣੇ ਪੈਂਦੇ ਨੇ। ਅਸੀਂ ਵੀ ਸੇਵਾ ਦਾ ਸੇਵਾ ਨੂੰ ਇਸ ਤਰ੍ਹਾਂ ਹੀ ਸਮਝ ਲਿਆ ਏ ਵੀ ਰੱਬ ਕੋਲ ਕੋਈ ਚੀਜ਼ ਲੈਣੀ ਹੈ, ਬਾਣੀ ਪੜ੍ਹ ਲਓ, ਰੱਬ ਕੋਲ ਕੋਈ ਚੀਜ਼ ਲੈਣੀ ਹੈ, ਸੇਵਾ ਕਰ ਲਓ। ਤੇ ਇਸੇ ਕਾਰਨ ਸਾਧ ਸੰਗਤ ਜੀ ਸਾਡੇ ਅੰਦਰ ਜਿਹੜਾ ਹੈ ਸਬਰ, ਸਿਦਕ ਨਹੀਂ ਆਇਆ, ਸਾਡੇ ਅੰਦਰ ਰੱਜ ਦੀ ਭਾਵਨਾ ਨਹੀਂ ਆਈ। ਹੁਣ ਇੱਕ ਦਾਤ ਮੰਗਦੇ ਆ, ਇੱਕ ਦਾਤ ਮਿਲ ਜਾਂਦੀ ਹੈ, ਥੋੜ੍ਹੇ ਸਮੇਂ ਬਾਅਦ ਸਾਨੂੰ ਲੋੜ ਮਹਿਸੂਸ ਹੁੰਦੀ ਹੈ ਕਿਸੇ ਹੋਰ ਦਾਤ ਦੀ, ਉਹ ਮੰਗਦੇ ਉਹ ਵੀ ਮਿਲ ਜਾਂਦੀ ਹੈ। ਪਰ ਇਹ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹਿੰਦਾ ਆ, ਇਹ ਮੁੱਕਦਾ ਨਹੀਂ ਕਿਤੇ। ਕਾਰਨ ਕਿਉਂਕਿ ਭਾਵਨਾ ਰੱਜ ਦੀ ਨਹੀਂ ਆਈ। ਰੱਜ ਦੀ ਭਾਵਨਾ ਆਉਣੀ ਸੀ ਜੇ ਗੁਰੂ ਕੋਲੋਂ ਕੁਛ ਹੋਰ ਮੰਗਿਆ ਹੁੰਦਾ, ਅਸਲ ਦਾਤ ਮੰਗੀ ਹੁੰਦੀ। ਤੇ ਜਿੰਨਾ ਚਿਰ ਅਸੀਂ ਉਹ ਅਸਲ ਦਾਤ ਨਹੀਂ ਮੰਗਦੇ ਤੇ ਸਾਧ ਸੰਗਤ ਜੀ ਸਾਨੂੰ ਰੱਜ ਨਹੀਂ ਆਉਣਾ। ਅੱਜ ਹਾਲ ਕੀ ਹੈ ਕਲਯੁਗ ਦਾ? ਇੱਕ ਬੰਦਾ ਹਜ਼ਾਰ ਕਮਾਉਂਦਾ ਹੈ, ਉਹ ਕਹਿੰਦਾ ਮੇਰੀ ਤਨਖਾਹ ਦਸ ਹਜ਼ਾਰ ਹੋਵੇ। ਦਸ ਹਜ਼ਾਰ ਵਾਲਾ ਕਹਿੰਦਾ ਹੈ ਲੱਖ ਕਮਾਵਾਂ, ਲੱਖ ਵਾਲਾ ਕਹਿੰਦਾ ਦਸ ਲੱਖ ਕਮਾਵਾਂ, ਦਸ ਲੱਖ ਵਾਲਾ ਕਹਿੰਦਾ ਹੈ ਮੈਂ ਇੱਕ ਕਰੋੜ ਕਮਾਵਾਂ, ਤੇ ਕਰੋੜਾਂ ਵਾਲਾ ਫਿਰ ਅੱਗੇ ਅਰਬਾਂ ਦੀਆਂ ਗੱਲਾਂ ਕਰਦਾ ਏ। ਇਹ ਭੁੱਖ ਇੱਥੇ ਵੀ ਖਲੋਂਦੀ ਨਹੀਂ। ਹੁਣ ਅਰਬਾਂ ਵਾਲਾ ਅੱਗੇ ਖਰਬਾਂ ਦੀਆਂ ਗੱਲਾਂ ਕਰਦਾ ਏ। ਇਹ ਸਿਲਸਿਲਾ ਜਾਰੀ ਰਹਿੰਦਾ ਏ। ਹੁਣ ਜੇ ਸਬਰ ਆਉਣਾ ਆ ਸਾਧ ਸੰਗਤ ਜੀ, ਹਜ਼ਾਰ ਤੇ ਆ ਜਾਣਾ ਏ। ਜੇ ਸਬਰ ਨਹੀਂ ਆਉਣਾ ਤੇ ਕਰੋੜਾਂਪਤੀ ਵੀ ਇੱਥੇ ਤੁਸੀਂ ਦੇਖੇ ਨੇ ਜਿਹੜੇ ਮਾਇਆ ਦੇ ਪਿੱਛੇ ਕਿਵੇਂ ਭੱਜੇ ਫਿਰਦੇ ਨੇ। ਸੇਵਾ ਨੂੰ ਚੇਤੇ ਨਹੀਂ ਕਰਦਾ, ਜੇਬ ਤੋਂ ਇੱਕ ਪੈਸਾ ਕੱਢਣ ਨੂੰ ਦਿਲ ਨਹੀਂ ਕਰਦਾ। ਜਿੰਨੇ ਵੀ ਕੰਜੂਸ ਹੋਏ ਨੇ, ਇਹ ਵੱਡੇ ਵੱਡੇ ਧਨਾਢ ਲੋਕ ਹੋਏ ਨੇ। ਜਿਹੜਾ ਗਰੀਬ ਮਾਤੜ ਬੰਦਾ ਹੁੰਦਾ ਹੈ ਨਾ, ਉਹਦਾ ਦਿਲ ਓਨਾ ਹੀ ਜ਼ਿਆਦਾ ਵੱਡਾ ਹੁੰਦਾ ਹੈ। ਹੁਣ ਸਤਿਗੁਰ ਸੱਚੇ ਪਾਤਸ਼ਾਹ ਕੋਲੋਂ ਸਤਿਗੁਰ ਨੂੰ ਮੰਗੀਏ, ਉਹਦੀ ਕਿਰਪਾ ਨੂੰ ਮੰਗੀਏ।
ਕਿ ਪਾਤਸ਼ਾਹ ਤੇਰੇ ਨਾਮ ਤੋਂ ਬਿਨਾਂ ਮੇਰੀ ਕੋਈ ਹੋਰ ਮੰਗ ਨਹੀਂ। ਵਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਪਾਤਸ਼ਾਹ ਜੇ ਮੈਂ ਤੇਰੇ ਤੋਂ ਬਗੈਰ ਹੋਰ ਦਾਤਾਂ ਮੰਗਦਾ ਹਾਂ, ਮੈਨੂੰ ਮਿਲ ਤੇ ਜਾਂਦੀਆਂ ਨੇ, ਪਰ ਉਹ ਦੁੱਖਾਂ ਤੋਂ ਇਲਾਵਾ ਮੈਨੂੰ ਕੁਛ ਹੋਰ ਨਹੀਂ ਦਿੰਦੀਆਂ। ਪਾਤਸ਼ਾਹ ਕਿਰਪਾ ਕਰ, ਮਿਹਰ ਕਰ, ਮੈਨੂੰ ਨਾਮ ਦੇ, ਮੇਰੇ ਮਨ ਦੇ ਅੰਦਰ ਸੰਤੋਖ ਆਵੇ ਤੇ ਮੇਰੇ ਮਨ ਦੀ ਭੁੱਖ ਮਿਟ ਜਾਵੇ। ਪਾਤਸ਼ਾਹ ਇਹ ਭੁੱਖ ਇਹ ਦਾਤਾਂ ਦੇ ਨਾਲ ਨਹੀਂ ਮਿਟਣੀ, ਇਹ ਤੇਰੀ ਕਿਰਪਾ ਦੇ ਨਾਲ ਹੀ ਉਹ ਮਿਟਣੀ ਹੈ। ਪਾਤਸ਼ਾਹ ਮਿਹਰ ਕਰੋ। ਸੋ ਇਹ ਦਾਤ ਜੇ ਕਿਤੇ ਗੁਰਸਿੱਖ ਮੰਗ ਲਏ ਨਾ ਭਾਵਨਾ ਦੇ ਨਾਲ, ਤੇ ਸਤਿਗੁਰ ਸੱਚੇ ਪਾਤਸ਼ਾਹ ਦਇਆ ਦੇ ਘਰ ਦੇ ਵਿੱਚ ਆ ਕੇ ਸਾਧ ਸੰਗਤ ਇਹ ਦਾਤ ਦੇ ਦਿੰਦੇ ਜੀ। ਪਰ ਗੱਲ ਇਹ ਹੈ ਕਿ ਸਾਨੂੰ ਮੰਗਣਾ ਨਹੀਂ ਆਉਂਦਾ ਤੇ ਅਸੀਂ ਸੋਚਦੇ ਹਾਂ, ਸੁਣ ਵੀ ਲੈਂਦੇ ਹਾਂ, ਇਹ ਨਹੀਂ ਕਿ ਸਾਨੂੰ ਪਤਾ ਨਹੀਂ। ਦੇਖੋ ਸਾਧ ਸੰਗਤ ਜੀ, ਜਿਹਨੂੰ ਪਤਾ ਨਹੀਂ ਉਹ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਬਖਸ਼ਿਆ ਜਾ ਸਕਦਾ ਏ, ਪਰ ਜਿਹਨੇ ਸੁਣ ਵੀ ਲਿਆ, ਜਿਹਨੂੰ ਪਤਾ ਵੀ ਚੱਲ ਗਿਆ, ਉਹ ਫਿਰ ਵੀ ਨਾ ਸਮਝੇ, ਨਾ ਮੰਨੇ, ਤੇ ਸਾਧ ਸੰਗਤ ਜੀ ਉਹ ਕਿੱਥੇ ਬਖਸ਼ਿਆ ਜਾਏਗਾ? ਸੋ ਜੇ ਬਖਸ਼ਣਾ ਚਾਹੁੰਦੇ ਆ ਕਿ ਗੁਰੂ ਸਾਹਿਬ ਸਾਨੂੰ ਬਖਸ਼ਣ, ਤੇ ਸਾਧ ਸੰਗਤ ਜੀ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਅਸੀਂ ਕੋਸ਼ਿਸ਼ ਕਰਨੀ ਹੈ ਤੇ ਫਲ ਮਾਲਕ ਨੇ ਲਾਉਣਾ ਹੈ। ਅਸੀਂ ਬਾਣੀ ਪੜ੍ਹਨ ਦੀ ਕੋਸ਼ਿਸ਼ ਕਰਨੀ ਹੈ ਤੇ ਕੋਸ਼ਿਸ਼ ਨੂੰ ਭਾਗ ਲਾਉਣੇ ਆ ਮਾਲਕ ਨੇ। ਅਸੀਂ ਸੇਵਾ ਕਰਨ ਦੀ ਸਿਰਫ ਕੋਸ਼ਿਸ਼ ਕਰ ਸਕਦੇ ਹਾਂ, ਉਹਨੂੰ ਭਾਗ ਮੇਰਾ ਸਤਿਗੁਰੂ ਲਾਏਗਾ। ਸਾਧ ਸੰਗਤ ਜੀ, ਇੱਕ ਬਿਮਾਰ ਕਿਸੇ ਹਕੀਮ ਪਾਸ ਜਾਂਦਾ ਏ ਦਵਾਈ ਦਾਰੂ ਵਾਸਤੇ। ਉਹ ਹਕੀਮ ਕੀ ਕਹਿੰਦਾ ਹੈ, ਭਾਈ ਤੇਰਾ ਜਿਹੜਾ ਰੋਗ ਹੈ ਨਾ, ਉਹ ਲਾ ਇਲਾਜ ਹੈ, ਉਹ ਠੀਕ ਨਹੀਂ ਹੋ ਸਕਦਾ। ਇਹ ਰੋਗ ਤੈਨੂੰ ਲੈ ਬਹੇਗਾ ਤੇ ਤੂੰ ਇਸੇ ਰੋਗ ਨਾਲ ਮਰੇਗਾ। ਇਹਦੀ ਕਿਉਂਕਿ ਕੋਈ ਦਵਾਈ ਕੋਈ ਦਾਰੂ ਬਣੀ ਨਹੀਂ ਅਜੇ ਤੱਕ। ਸਮਾਂ ਪਾ ਕੇ ਇਹ ਹਕੀਮ ਜਿਹੜਾ ਸੀ, ਇੱਕ ਹਕੀਮਾਂ ਦੀ ਸੰਗਤ ਵਿੱਚ ਬੈਠਾ ਹੁੰਦਾ ਹੈ, ਟੋਲੀ 'ਚ ਬੈਠਾ ਹੁੰਦਾ ਹੈ। ਉੱਥੇ ਨਾ ਰਾਜੀ ਹੋਣ ਵਾਲੇ ਰੋਗੀ ਦੀ ਗੱਲ ਛਿੜ ਜਾਂਦੀ ਹੈ ਗੱਲਾਂ ਕਰਦਿਆਂ ਕਰਦਿਆਂ। ਉਸ ਵੇਲੇ ਕਿਸੇ ਹੋਰ ਹਕੀਮ ਨੇ ਉਸੇ ਰੋਗੀ ਦੀ ਗੱਲ ਕੀਤੀ ਕਿ ਇੱਕ ਮਰਨਾਓ ਰੋਗ ਵਾਲਾ ਗਰੀਬ ਆਦਮੀ ਇੱਕ ਫਕੀਰ ਨੇ ਬਾਣੀ ਕਹਿ ਕੇ ਰਾਜੀ ਕੀਤਾ ਹੈ। ਇਸ ਪਰ ਵੱਡੇ ਹਕੀਮ ਨੇ ਕਿਹਾ ਕਿ ਮੈਂ ਤਾਂ ਉਸ ਰੋਗੀ ਨੂੰ ਕਿਹਾ ਸੀ ਕਿ ਭਾਈ ਤੂੰ ਮਰ ਜਾਏਗਾ, ਤੇਰਾ ਰੋਗ ਠੀਕ ਨਹੀਂ ਹੋ ਸਕਦਾ, ਮੈਂ ਨਹੀਂ ਨਿਸ਼ਚਾ ਕਰਦਾ। ਉਹ ਕਹਿੰਦਾ ਮੈਂ ਨਹੀਂ ਮੰਨਦਾ ਕਿ ਉਹ ਜਿੰਦਾ ਹੋਵੇਗਾ। ਇਹ ਸੁਣ ਕੇ ਇੱਕ ਆਦਮੀ ਜਾ ਕੇ ਉਸ ਬਿਮਾਰ ਆਦਮੀ ਨੂੰ, ਜੋ ਕਿ ਹੁਣ ਰਾਜੀ ਹੋ ਗਿਆ ਸੀ, ਉਹਨੂੰ ਜਾ ਕੇ ਬੁਲਾ ਕੇ ਲਿਆਉਂਦਾ ਹੈ। ਇਸ ਨੂੰ ਵੇਖ ਕੇ ਵੱਡੇ ਹਕੀਮ ਨੇ ਬੜਾ ਹੈਰਾਨ ਹੋ ਕੇ ਪੁੱਛਿਆ, ਭਾਈ ਤੂੰ ਕਿਸ ਦਵਾਈ ਨਾਲ ਠੀਕ ਹੋਇਆ ਹੈ? ਉਹ ਕਹਿਣ ਲੱਗਾ, ਫਲਾਣੇ ਰੱਬ ਦੇ ਪਿਆਰੇ ਨੇ ਮੇਰੇ ਲਈ ਅਰਦਾਸ ਕੀਤੀ, ਅਸੀਸ ਦਿੱਤੀ, ਤਾਂ ਮੈਂ ਠੀਕ ਹੋ ਗਿਆ। ਪਰ ਸਾਧ ਸੰਗਤ ਜੀ, ਹਕੀਮਾਂ ਨੇ ਕਈ ਆਦਮੀ ਘੱਲ ਕੇ ਉਸੇ ਰੱਬ ਦੇ ਪਿਆਰੇ ਨੂੰ ਮੰਗਵਾਇਆ, ਸੱਦਿਆ।
ਜਾਂ ਉਹ ਆਇਆ ਤਾਂ ਵੱਡੇ ਹਕੀਮਾਂ ਨੇ ਕਿਹਾ, ਦੱਸ ਬਈ ਸੰਤਾ, ਤੂੰ ਇਸ ਰੋਗੀ ਦਾ ਰੋਗ ਕਿਵੇਂ ਰਾਜੀ ਕੀਤਾ ਏ? ਉਹ ਕਹਿਣ ਲੱਗਾ, ਮੈਂ ਕੌਣ ਹੁੰਨਾ ਆ ਠੀਕ ਕਰਨ ਵਾਲਾ? ਠੀਕ ਕਰਨ ਵਾਲਾ, ਰਾਜੀ ਕਰਨ ਵਾਲਾ ਤੇ ਵਾਹਿਗੁਰੂ ਹੈ। ਮੈਂ ਤਾਂ ਕੇਵਲ ਅਰਦਾਸ ਕੀਤੀ ਹੈ ਤੇ ਸ਼ੁਭ ਬਚਨ ਕਹੇ ਨੇ। ਵੱਡਾ ਹਕੀਮ ਨੱਕ ਚਾੜ੍ਹ ਕੇ ਕਹਿਣ ਲੱਗਾ, ਤੂੰ ਝੂਠ ਬੋਲਦਾ ਏ, ਕਦੇ ਬਚਨਾਂ ਨਾਲ ਕੋਈ ਰੋਗ ਠੀਕ ਹੋਇਆ ਏ? ਉਸੇ ਵੇਲੇ ਫਕੀਰ ਨੇ ਹਕੀਮ ਨੂੰ ਕਿਹਾ, ਮੂਰਖਾ, ਹੰਕਾਰਿਆ ਗਿਆ ਏ, ਪਰਮੇਸ਼ਰ ਤੋਂ ਡਰ ਜੋ ਸਰਬ ਕਲਾ ਸਮਰੱਥ ਹੈ। ਹੁਣ ਹਕੀਮ ਦਾ ਚਿਹਰਾ ਇਹ ਸੁਣ ਕੇ ਲਾਲ ਹੋ ਜਾਂਦਾ ਏ, ਜੋਸ਼ ਨਾਲ ਕੰਬਣ ਲੱਗ ਪਿਆ, ਕਿਉਂਕਿ ਹਕੀਮ ਨੇ ਕਦੇ ਨਿਰਾਦਰ ਨਹੀਂ ਸੀ ਝੱਲਿਆ। ਉਹਨੂੰ ਬਹੁਤ ਕ੍ਰੋਧ ਆਇਆ, ਬੜਾ ਗੁੱਸਾ ਆਇਆ। ਹੁਣ ਸਾਈਂ ਲੋਕ ਨੇ ਦੂਸਰੇ ਹਕੀਮਾਂ ਨੂੰ ਕਿਹਾ, ਦੇਖੋ ਇਸ ਹਕੀਮ ਦੀ ਨਾੜ, ਇਹਦਾ ਲਹੂ ਸਿਰ ਵੱਲ ਚੜ੍ਹ ਗਿਆ ਏ ਕਿ ਨਹੀਂ, ਤੇ ਇਹਦੇ ਖੂਨ ਦੀ ਚਾਲ ਤਿੱਖੀ ਹੋ ਗਈ ਹੈ ਕਿ ਨਹੀਂ? ਜਾਂ ਡਿੱਠਾ ਤਾਂ ਇਹੋ ਹੀ ਗੱਲ ਸੀ। ਉਹ ਰੱਬ ਦਾ ਪਿਆਰਾ ਸੰਤ ਕਹਿੰਦਾ, ਦੇਖ ਮੈਂ ਇੱਕ ਅਸ਼ੁਭ ਬਚਨ ਬੋਲਿਆ ਸੀ ਤੈਨੂੰ, ਮੇਰੇ ਇੱਕ ਅਸ਼ੁਭ ਬਚਨ ਨੇ ਤੈਨੂੰ ਬਿਮਾਰ ਕੀਤਾ ਕਿ ਨਹੀਂ ਕੀਤਾ? ਸੋ ਭਲਿਓ ਲੋਕੋ, ਜੇ ਕਿਸੇ ਬਚਨ ਵਿੱਚ ਰੋਗ ਲਗਾੜ ਦੇਣ ਦੀ ਸਮਰੱਥਾ ਹੈ ਤਾਂ ਕਿਸੇ ਬਚਨ ਵਿੱਚ ਉਸੇ ਰੋਗ ਨੂੰ ਠੀਕ ਕਰਨ ਦੀ ਸਮਰੱਥਾ ਵੀ ਹੋ ਸਕਦੀ ਹੈ। ਪ੍ਰਤੱਖ ਲਈ ਪ੍ਰਮਾਣ ਨਾ ਲੱਭੋ। ਮੈਂ ਮੂਰਖ ਗਾਲ ਨਹੀਂ ਸੀ ਕੱਢੀ, ਮੈਂ ਤਾਂ ਤੁਹਾਨੂੰ ਇਹ ਦੱਸਣ ਲਈ ਇਹ ਬਚਨ ਕੀਤਾ ਸੀ ਕਿ ਤੁਹਾਨੂੰ ਮੈਂ ਸਮਝਾ ਸਕਾਂ ਕਿ ਬਚਨ 'ਚ ਕੀ ਤਾਕਤ ਹੁੰਦੀ ਹੈ। ਹੁਣ ਇਸ ਪਰ ਸਾਰੇ ਹਕੀਮ ਮੰਨ ਜਾਂਦੇ ਨੇ ਕਿ ਸਾਈਂ ਇਹ ਸੰਤ ਹੈ ਜੋ ਠੀਕ ਕਹਿ ਰਿਹਾ ਹੈ। ਤੱਤ ਸਾਰੀ ਹੈ ਕਿ ਸਾਰੀ ਗੱਲ ਮਨ ਦੀ ਇਕਾਗਰਤਾ ਦੀ ਹੈ। ਗੁਰਬਾਣੀ ਕਹਿੰਦੀ ਹੈ, ਮਨ ਕੇ ਅਧਿਕ ਤਰੰਗ ਕਿਉ ਦਰ ਸਾਹਿਬ ਛੁੱਟੀਐ, ਜੇ ਰਾਚੇ ਸੱਚ ਰੰਗ ਗੂੜੇ ਰੰਗ ਅਪਾਰ ਕੈ। ਨਾਨਕ ਗੁਰ ਪ੍ਰਸਾਦੀ ਛੁੱਟੀਐ ਜੇ ਚਿੱਤ ਲੱਗੇ ਸੱਚ। ਹੁਣ ਅਸਲ ਦੇ ਵਿੱਚ ਅਰਦਾਸ ਮਨ, ਮਨ ਦੇ ਖਿਆਲਾਂ ਉੱਤੇ ਸਿੱਧਾ ਅਸਰ ਪਾਉਂਦੀ ਹੈ। ਜਿਵੇਂ ਮਾੜੇ ਕੰਮ ਦਾ ਫਲ ਨਾਲ ਕੀ ਫਲ ਕੀ ਮਿਲਦਾ ਹੈ, ਸਾਡਾ ਮਨ ਮੈਲਾ ਹੋ ਜਾਂਦਾ ਹੈ। ਤਿਵੇਂ ਅਰਦਾਸ ਦਾ ਫਲ ਮਿਲਦਿਆਂ ਸਾਧ ਸੰਗਤ ਜੀ ਮਨ ਦੀ ਮੈਲ ਜਿਹੜੀ ਉਹ ਲਹਿ ਜਾਂਦੀ ਹੈ, ਧੋਤੀ ਜਾਂਦੀ ਹੈ। ਜੇ ਅਰਦਾਸ ਵਿੱਚ ਕੇਵਲ ਵਸਤੂਆਂ ਦੀ ਮੰਗ, ਮਕਾਨ, ਦੁਕਾਨ, ਰਾਜ ਭਾਗ ਜਾਂ ਹੋਰ ਚੀਜ਼ਾਂ ਮੰਗੀਆਂ ਹੋਣ ਕਿ ਮੇਰੀ ਜਿੱਤ ਹੋਵੇ, ਮੇਰਾ ਦੁਸ਼ਮਣ ਹਾਰ ਜੇ, ਮੇਰਾ ਦੁਸ਼ਮਣ ਮੇਰੇ ਅਧੀਨ ਹੋਵੇ, ਇਹ ਸਭ ਹਉਮੈ ਦੀ ਅਰਦਾਸ ਹੈ। ਅਰਦਾਸ ਇੱਕ ਹੋਵੇ ਕਿ ਵਾਹਿਗੁਰੂ ਜੀ ਮੈਨੂੰ ਆਪਣੀ ਹਜ਼ੂਰੀ ਵਿੱਚ ਰੱਖੋ, ਨਾਮ ਤੋਂ ਬਿਨਾਂ ਮੈਂ ਕੋਈ ਹੋਰ ਮੰਗ ਮੰਗਾਂ ਹੀ ਨਾ। ਵਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ।
ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਸਾਧ ਸੰਗਤ ਜੀ, ਜਿਹੜਾ ਆਪਣੇ ਆਪ ਨੂੰ, ਆਪਣੇ ਹਉਮੈ ਨੂੰ ਮਾਰ ਕੇ ਸੇਵਾ ਕਰਦਾ ਹੈ, ਜੇ ਤੇ ਮੈਂ ਨਾਲ ਹੈ ਤੇ ਸੇਵਾ ਕਰ ਰਿਹਾ ਹੈ, ਉਹ ਸੇਵਾ ਪ੍ਰਵਾਨ ਨਹੀਂ ਜੀ ਆਉਣੀ, ਚਾਹੇ ਦਿਨ ਰਾਤ ਸੇਵਾ ਕਰਦੇ ਰਹੋ, ਚਾਹੇ ਦਸਵੰਧ ਚਾਰ ਚਾਰ ਵਾਰੀ ਕੱਢੋ। ਪਰ ਜੇ ਆਪਣੇ ਆਪ ਨੂੰ ਮਾਰ ਕੇ, ਆਪਣੀ ਮੈਂ ਨੂੰ ਮਾਰ ਕੇ ਸੇਵਾ ਕਰ ਰਹੇ ਹਾਂ ਕਿ ਮੈਂ ਸੇਵਾ ਨਹੀਂ ਕਰ ਰਿਹਾ, ਉਹ ਮਾਲਕ ਮੇਰੇ ਕੋਲ ਸੇਵਾ ਲੈ ਰਿਹਾ ਹੈ, ਮੈਂ ਬਾਣੀ ਨਹੀਂ ਪੜ੍ਹ ਰਿਹਾ, ਉਹ ਮਾਲਕ ਮੇਰੇ ਕੋਲ ਬਾਣੀ ਪੜ੍ਹਵਾਈ ਜਾ ਰਿਹਾ ਹੈ, ਨਹੀਂ ਤੇ ਅਸੀਂ ਕਾਹਦੇ ਜੋਗੇ ਹਾਂ। ਤੇ ਸਾਧ ਸੰਗਤ ਜੀ, ਫਿਰ ਉਹ ਮਾਲਕ ਕਿਰਪਾ ਕਰਦਾ, ਸਾਡੀ ਕੀਤੀ ਹੋਈ ਸੇਵਾ ਨੂੰ ਪ੍ਰਵਾਨ ਕਰਦਾ। ਤੇ ਜਿਹਦੀ ਸੇਵਾ ਪ੍ਰਵਾਨ ਹੋ ਜਾਂਦੀ ਹੈ, ਜਿਹਦੀ ਸੇਵਾ ਸਫਲ ਹੋ ਜਾਂਦੀ ਹੈ, ਫਿਰ ਹੁੰਦਾ ਕੀ ਹੈ ਸਾਧ ਸੰਗਤ ਜੀ, ਉਹ ਮਾਲਕ ਦੀ ਪ੍ਰਾਪਤੀ ਹੁੰਦੀ ਹੈ, ਉਹ ਮਾਲਕ ਸਾਡੇ ਤੇ ਰੀਝ ਜਾਂਦਾ ਹੈ। ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਹੁਣ ਉਹ ਸਤਿਗੁਰ ਦਾ ਮਨ ਮੰਨ ਜਾਂਦਾ ਜਦੋਂ ਸੇਵਾ ਸਫਲ ਹੋ ਜਾਂਦੀ ਹੈ। ਤੇ ਜਦੋਂ ਸਤਿਗੁਰ ਦਾ ਮਨ ਹੁੰਦਾ ਫਿਰ ਕੀ ਹੁੰਦਾ ਹੈ? ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਭੰਨੇ, ਸਾਡੇ ਪਾਪਾਂ ਦਾ ਖਾਤਮਾ ਹੋ ਜਾਂਦਾ ਹੈ। ਤੇ ਸਾਧ ਸੰਗਤ ਜੀ, ਇਹ ਸੇਵਾ ਦੇ ਨਾਲ ਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ, ਉਹ ਸੇਵਾ ਜਿਹੜੀ ਸਫਲ ਹੋ ਜਾਂਦੀ ਹੈ। ਤੇ ਸੇਵਾ ਸਫਲ ਨਹੀਂ ਹੋ ਰਹੀ, ਅਸੀਂ ਕਰੀ ਜਾ ਰਹੇ ਹਾਂ, ਸੇਵਾ ਪ੍ਰਵਾਨ ਨਹੀਂ ਹੋ ਰਹੀ, ਸਾਧ ਸੰਗਤ ਜੀ ਅਜਿਹੀ ਸੇਵਾ ਕੀਤੀ ਹੋਈ ਫਿਰ ਕਰਮਕਾਂਡ ਵਾਂਗ ਸਾਧ ਸੰਗਤ ਜੀ ਵਿਅਰਥ ਚਲੀ ਜਾਂਦੀ ਹੈ। ਸੋ ਸੇਵਾ ਤੇ ਸਿਮਰਨ ਇਹ ਜ਼ਰੂਰੀ ਨੇ, ਇਹਦੇ ਤੋਂ ਬਿਨਾਂ ਕਿਸੇ ਵੀ ਸਿੱਖ ਦਾ ਗੁਜ਼ਾਰਾ ਨਹੀਂ ਜੇ, ਜਿਹੜਾ ਆਪਣੇ ਆਪ ਨੂੰ ਗੁਰੂ ਨਾਨਕ ਦਾ ਸਿੱਖ ਕਹਿੰਦਾ ਹੈ। ਸੋ ਸਾਧ ਸੰਗਤ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਗੁਰਦੁਆਰਾ ਰਾਮਸਰ ਸਾਹਿਬ ਜੋ ਕਿ ਅਜਨਾਲਾ ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ, ਸੋ ਇਸ ਸਥਾਨ ਦੀ ਕਾਰ ਸੇਵਾ ਚੱਲ ਰਹੀ ਹੈ, ਬੜੇ ਜੋਰਾਂ ਸ਼ੋਰਾਂ ਦੇ ਨਾਲ ਜੰਗੀ ਪੱਧਰ ਤੇ ਇਹਦੀ ਸੇਵਾ ਚੱਲ ਰਹੀ ਹੈ। ਸੋ ਹੁਣ ਗੁੰਬਦ ਦੀ ਸੇਵਾ ਸ਼ੁਰੂ ਹੋਈ ਹੈ ਤੇ ਪਹਿਲੀ ਵਾਰ ਪਹਿਲਾ ਲੈਂਟਰ ਜਿਹੜਾ ਹੈ ਗੁੰਬਦ ਦਾ ਪੈ ਗਿਆ ਹੈ, ਉਸ ਤੋਂ ਅੱਗੇ ਹੋਰ ਸੇਵਾ ਸ਼ੁਰੂ ਹੋ ਰਹੀ ਹੈ ਨਾਲ ਹੀ ਗੁੰਬਦ ਦੀ। ਸੋ ਸੰਗਤ ਜੀ, ਇਸ ਸੇਵਾ ਦੇ ਵਿੱਚ ਜਿੱਦਾਂ ਆਪ ਜੀ ਨੇ ਪਹਿਲਾਂ ਸਹਿਯੋਗ ਕੀਤਾ ਹੈ, ਪਹਿਲਾਂ ਸੇਵਾਵਾਂ 'ਚ ਹਿੱਸਾ ਪਾਇਆ ਹੈ, ਅੱਗੇ ਵੀ ਇਸੇ ਤਰੀਕੇ ਆਪ ਜੀ ਦੇ ਭਾਰੀ ਸਹਿਯੋਗ ਦੀ ਲੋੜ ਹੈ, ਕਿਉਂਕਿ ਜਿਹੜੇ ਗੁਰੂ ਅਸਥਾਨ ਹੁੰਦੇ ਨੇ ਜਿੱਡੇ ਸੋਹਣੇ ਹੋਣਗੇ ਤੇ ਉਨੀ ਮਾਲਕ ਦੀ ਕਿਰਪਾ ਵਰਤਦੀ ਹੈ। ਸਾਧ ਸੰਗਤ ਜੀ, ਇਹ ਗੁਰੂ ਕੇ ਅਸਥਾਨ ਸੋਹਣੇ ਹੀ ਹੋਣੇ ਚਾਹੀਦੇ ਨੇ, ਸਾਡਾ ਫਰਜ਼ ਬਣਦਾ ਹੈ, ਕਿਉਂਕਿ ਇਹ ਗੁਰੂ ਕੇ ਅਸਥਾਨ ਕਿਸੇ ਇੱਕ ਮਨੁੱਖ ਵਾਸਤੇ ਨਹੀਂ ਬਣਦੇ, ਸੰਗਤ ਵਾਸਤੇ ਬਣਦੇ ਨੇ ਤੇ ਸੰਗਤ ਹੀ ਗੁਰੂ ਅਸਥਾਨ ਬਣਾਉਂਦੀ ਹੈ। ਵੱਡੇ ਵੱਡੇ ਅਸਥਾਨ ਇਤਿਹਾਸਿਕ ਅਸਥਾਨ ਨੇ, ਕੋਈ ਬੰਦਾ ਕਹੇ ਮੈਂ ਬਣਾਇਆ, ਨਹੀਂ, ਇਹ ਅਸਥਾਨ ਗੁਰੂ ਕੀ ਸੰਗਤ ਨੇ ਬਣਾਏ ਨੇ ਤੇ ਬਣਵਾਉਣ ਵਾਲਾ ਮੇਰਾ ਵਾਹਿਗੁਰੂ ਹੈ। ਤੇ ਇਹਨਾਂ ਸੇਵਾਵਾਂ ਦੇ ਵਿੱਚ ਜੇ ਕਿਤੇ ਸਾਨੂੰ ਮੌਕਾ ਮਿਲ ਜੇ ਨਾ ਸੇਵਾ 'ਚ ਹਿੱਸਾ ਪਾਉਣ ਦਾ, ਕਦੇ ਵੀ ਪਿੱਛੇ ਨਹੀਂ ਹੋਣਾ ਚਾਹੀਦਾ, ਵੱਧ ਚੜ੍ਹ ਕੇ ਅੱਗੇ ਹੋਣਾ ਚਾਹੀਦਾ। ਮੰਨ ਲਓ ਕਿਤੇ ਲੰਗਰ ਲੱਗਾ ਹੋਵੇ ਮਾਇਆ ਦਾ, ਦਾਤਾਂ ਦਾ, ਵੀ ਫਲਾਣੀ ਦਾਤ ਉੱਥੋਂ ਮਿਲ ਜੇਗੀ, ਅਸੀਂ ਭੱਜ ਭੱਜ ਕੇ ਜਾਣਾ ਕਿ ਮੈਨੂੰ ਦਾਤ ਦੇ ਦਿਓ।
ਪਰ ਇਹ ਵੀ ਦਾਤ ਜੇ, ਸਭ ਤੋਂ ਵੱਡੀ ਦਾਤ ਤੇ ਸੇਵਾ ਦੀ ਹੈ। ਤੇ ਅਸੀਂ ਫਿਰ ਪਿੱਛੇ ਹੁੰਨੇ ਆ ਕਿ ਸੇਵਾ ਨਾ ਕਰਨੀ ਪੈ ਜੇ, ਪਰ ਸੇਵਾ ਤੋਂ ਬਿਨਾਂ ਗੁਜ਼ਾਰਾ ਨਹੀਂ ਜੇ ਹੋਣਾ ਭਾਈ, ਸੇਵਾ ਕਰਿਆ ਕਰੋ। ਸੋ ਇਸ ਸੇਵਾ ਦੇ ਵਿੱਚ ਚਾਹੇ ਮਟੀਰੀਅਲ ਦੇ ਰੂਪ ਦੇ ਵਿੱਚ ਆਪ ਮਟੀਰੀਅਲ ਆਣ ਕੇ ਵੀ ਛੱਡ ਸਕਦੇ ਹਾਂ, ਜਿਵੇਂ ਸੀਮਟ ਹੋ ਗਿਆ, ਰੇਤਾ ਹੋ ਗਈ, ਬਜਰੀ ਹੋ ਗਈ ਸਾਧ ਸੰਗਤ ਜੀ, ਹੁਣ ਇੱਟਾਂ ਹੋ ਗਈਆਂ, ਸਰੀਆ ਹੋ ਗਿਆ, ਕਿਉਂਕਿ ਇਹ ਸਹਿਜ ਇਹ ਸਮਾਨ ਦੀ ਮਟੀਰੀਅਲ ਦੀ ਲੋੜ ਪੈਂਦੀ ਰਹਿੰਦੀ ਹੈ ਜਿੰਨਾ ਚਿਰ ਸੇਵਾ ਚੱਲ ਰਹੀ ਹੈ। ਸੋ ਜਿਹੜੀ ਜਿਹੜੀ ਸੇਵਾ ਕੋਈ ਲੈਣਾ ਚਾਹੁੰਦਾ ਹੈ ਆਪਣੇ ਨਾਮ ਨੋਟ ਜ਼ਰੂਰ ਕਰਵਾਓ ਤੇ ਇਹ ਸੇਵਾ ਜ਼ਰੂਰ ਆਪ ਜੀ ਦੇ ਸੇਵਾਵਾਂ ਦੀ ਲੋੜ ਹੈ ਤੇ ਵੱਧ ਚੜ੍ਹ ਕੇ ਇਹਨਾਂ ਸੇਵਾਵਾਂ 'ਚ ਹਿੱਸਾ ਪਾਓ। ਹੋ ਸਕਦਾ ਹੈ ਕਿਸੇ ਦਾ ਕਾਰੋਬਾਰ ਨਾ ਬਹੁਤਾ ਚੱਲਦਾ ਹੋਵੇ, ਸਾਧ ਸੰਗਤ ਜੀ ਥੋੜ੍ਹੇ ਚੋਂ ਥੋੜ੍ਹਾ ਤੇ ਬਹੁਤੇ ਚੋਂ ਬਹੁਤਾ ਕਰ ਸਕਦਾ ਹੈ ਸੇਵਾ। ਜੇ ਨਹੀਂ ਸੇਵਾ ਕਰ ਸਕਦੇ ਮਾਇਆ ਕਰਕੇ, ਧਨ ਕਰਕੇ ਕਰ ਸੋ ਕਰੋ ਸੇਵਾ, ਨਹੀਂ ਤੇ ਮਨ ਕਰਕੇ ਅਰਦਾਸ ਕਰਦਿਆ ਕਰੋ, ਮਹਾਰਾਜ ਆਪਣੀਆਂ ਸੇਵਾਵਾਂ ਆਪ ਲਿਓ। ਤੇ ਅੱਗੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਮੈਸੇਜ ਸ਼ੇਅਰ ਕਰਿਆ ਕਰੋ, ਕਿਸੇ ਨੂੰ ਪ੍ਰੇਰਿਤ ਕਰੋ ਸੇਵਾ ਵਾਸਤੇ, ਭਾਈ ਸੇਵਾ ਚੱਲ ਰਹੀ ਹੈ, ਸੇਵਾ 'ਚ ਹਿੱਸਾ ਪਾਓ। ਤੁਹਾਡੀ ਸਾਧ ਸੰਗਤ ਜੀ ਸੇਵਾ ਦੂਸਰੇ ਨੇ ਕਰਨੀ ਹੈ, ਤੁਹਾਡਾ ਵੀ ਭਲਾ ਹੋ ਜਾਣਾ ਉਹਦੀ ਸੇਵਾ ਕਰਨ ਦੇ ਨਾਲ ਹੀ। ਸੋ ਅੱਗੇ ਤੋਂ ਅੱਗੇ ਵੀ ਸ਼ੇਅਰ ਕਰਿਆ ਕਰੋ, ਗੁਰੂ ਸਾਹਿਬ ਕਿਰਪਾ ਕਰਨਗੇ। ਸੋ ਇਹ ਸੇਵਾ ਲੰਮਾ ਸਮਾਂ ਚੱਲਣੀ ਹੈ ਤੇ ਆਪ ਜੀ ਜ਼ਰੂਰ ਸਹਿਯੋਗ ਕਰਿਆ ਕਰੋ ਤੇ ਜ਼ਰੂਰ ਇਹਨਾਂ ਸੇਵਾਵਾਂ 'ਚ ਵੱਧ ਚੜ੍ਹ ਕੇ ਹਿੱਸਾ ਪਾਇਓ। ਹੁਣ ਸਾਧ ਸੰਗਤ ਜੀ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਇਸ ਸਥਾਨ ਤੋਂ ਹੋਰ ਬੜੀਆਂ ਸੇਵਾਵਾਂ ਮਾਲਕ ਨੇ, ਸ਼ਹੀਦਾਂ ਨੇ ਸ਼ੁਰੂ ਕਰਵਾਈਆਂ ਨੇ ਤੇ ਉਹ ਵੀ ਆਪ ਸਭ ਦੇ ਸਹਿਯੋਗ ਦੇ ਨਾਲ ਹੀ ਚੱਲ ਰਹੀਆਂ ਨੇ। ਜਿਵੇਂ ਪਹਿਲੀ ਸੇਵਾ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਵਿਧਵਾ ਬੀਬੀਆਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਹੁਣ ਉਹ ਵਿਧਵਾ ਬੀਬੀਆਂ ਦੀ ਗਿਣਤੀ ਅੱਸੀ ਦੇ ਕਰੀਬ ਹੋ ਗਈ ਹੈ ਤੇ ਉਹ ਵਿਧਵਾ ਬੀਬੀਆਂ ਸਾਧ ਸੰਗਤ ਐਸੀਆਂ ਨੇ, ਲੋੜਵੰਦ ਨੇ ਵੀ ਜਿਨ੍ਹਾਂ ਦੇ ਸਾਧ ਸੰਗਤ ਜੀ ਰੁਜ਼ਗਾਰ ਦਾ ਕੋਈ ਸਾਧਨ ਨਹੀਂ, ਕਮਾਈ ਦਾ ਕੋਈ ਸਾਧਨ ਨਹੀਂ, ਬੱਚੇ ਛੋਟੇ ਨੇ, ਆਪ ਨਹੀਂ ਕਮਾ ਸਕਦੀਆਂ, ਹੁਣ ਸਿਰ ਤੇ ਹਸਬੰਡ ਪਤੀ ਹੈ ਨਹੀਂ ਜਿਹੜਾ ਕਮਾ ਕੇ ਲਿਆਵੇ, ਬੜਾ ਘਰ ਦਾ ਗੁਜ਼ਾਰਾ ਔਖਾ ਚੱਲਦਾ ਹੈ। ਚਲੋ ਜ਼ਿਆਦਾ ਨਹੀਂ, ਥੋੜ੍ਹਾ ਬਹੁਤ ਜਿੰਨਾ ਆਪ ਜੀ ਦਾ ਸਹਿਯੋਗ ਹੁੰਦਾ ਆ ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ ਹਰ ਮਹੀਨੇ। ਤੇ ਉਹ ਅੱਸੀ ਦੇ ਕਰੀਬ ਬੀਬੀਆਂ ਨੇ, ਹਰ ਮਹੀਨੇ ਨਵੀਆਂ ਬੀਬੀਆਂ ਵੀ ਐਡ ਹੋ ਰਹੀਆਂ ਨੇ, ਨਾਲ ਉਹਨਾਂ ਨੂੰ ਸਿਮਰਨ ਲਈ ਵੀ ਪ੍ਰੇਰਿਤ ਕੀਤਾ ਜਾਂਦਾ ਹੈ। ਉਹ ਸੇਵਾ ਸੇਵਾ ਵੀ ਕਰਦੀਆਂ ਨੇ ਜਦੋਂ ਇੱਥੇ ਸਮਾਗਮ ਹੁੰਦੇ ਨੇ, ਨਾਲ ਉਹ ਸਿਮਰਨ ਵੀ ਕਰਦੀਆਂ ਨੇ। ਤੇ ਸੰਗਤ ਜੀ ਇਸ ਸੇਵਾ ਦੇ ਵਿੱਚ ਵੀ ਹਿੱਸਾ ਪਾਇਆ ਕਰੋ, ਕਿਉਂਕਿ ਇਹ ਸੇਵਾ ਹਮੇਸ਼ਾ ਚੱਲਦੀ ਰਹੇ, ਜਿੰਨਾ ਚਿਰ ਆਪ ਦਾ ਸਹਿਯੋਗ ਰਿਹਾ ਸੇਵਾ ਇਸੇ ਤਰੀਕੇ ਚੱਲਦੀ ਰਹੇਗੀ। ਸੇਵਾ ਤੇ ਕਰਵਾਉਣੀ ਮਾਲਕ ਨੇ ਹੈ ਤੇ ਜਿਹਦੇ ਕੋਲ ਸੇਵਾ ਲੈਣੀ ਹੈ ਉਹ ਮਾਲਕ ਨੇ ਲੈ ਹੀ ਲੈਣੀ ਹੈ। ਸੋ ਇਹ ਵਿਧਵਾ ਬੀਬੀਆਂ ਦੀ ਜ਼ਰੂਰ ਬਾਂਹ ਫੜੀਏ, ਕਿਉਂਕਿ ਇਹਨਾਂ ਦਾ ਕੋਈ ਸਹਾਰਾ ਨਹੀਂ, ਮਾਲਕ ਨੇ ਤੁਹਾਡੇ ਕੋਲੋਂ ਸੇਵਾ ਲੈਣੀ ਹੈ ਤੇ ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਇਆ ਕਰੋ, ਕਿਉਂਕਿ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਰਾਸ਼ਨ ਦਿੱਤਾ ਜਾਂਦਾ ਹੈ ਤੇ ਇਹ ਸੇਵਾਵਾਂ ਮਾਇਆ ਦੇ ਨਾਲ ਹੀ ਚੱਲਣੀਆਂ ਨੇ। ਤੇ ਆਪ ਸਭ ਸੰਗਤਾਂ ਆਪਣੀਆਂ ਕਿਰਤ ਕਮਾਈ ਦੇ ਵਿੱਚੋਂ ਜ਼ਰੂਰ ਸੇਵਾ 'ਚ ਹਿੱਸਾ ਪਾਇਆ ਕਰੋ। ਦੂਸਰੀ ਸੇਵਾ ਸਾਧ ਸੰਗਤ ਜੀ, ਉਹ ਬੱਚੀਆਂ, ਉਹ ਧੀਆਂ ਜਿਨ੍ਹਾਂ ਦੇ ਸਿਰ ਤੇ ਪਿਤਾ ਦਾ ਸਾਇਆ ਨਹੀਂ, ਜਾਂ ਉਹ ਪਿਤਾ ਜਿਹਦੀਆਂ ਚਾਰ ਚਾਰ ਪੰਜ ਪੰਜ ਧੀਆਂ ਨੇ, ਉਹਨਾਂ ਧੀਆਂ ਦੇ ਆਨੰਦ ਕਾਰਜ ਗੁਰਦੁਆਰਾ ਰਾਮਸਰ ਸਾਹਿਬ ਤੋਂ ਕਰਵਾਏ ਜਾਂਦੇ ਨੇ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ। ਹੁਣ ਤੱਕ ਹਜ਼ਾਰ ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ ਤੇ ਅੱਗੇ ਵੀ ਮਾਲਕ ਇਹ ਸੇਵਾ ਇਸੇ ਤਰੀਕੇ ਲੈਂਦੇ ਰਹੇਗਾ। ਵੈਸੇ ਤੇ ਦੋ ਵਾਰੀ ਸਮਾਗਮ ਵੱਡੇ ਹੁੰਦੇ ਨੇ ਜਿਹਦੇ ਚ ਸਮੂਹਿਕ ਆਨੰਦ ਕਾਰਜ ਹੁੰਦੇ ਨੇ ਵੱਡੇ ਪੱਧਰ ਤੇ, ਤੇ ਉਹਦੇ ਵਿੱਚ ਸੌ ਸੌ ਬੱਚੀ ਦੇ ਵੀ ਇਕੱਠੇ ਆਨੰਦ ਕਾਰਜ ਹੋਏ ਨੇ। ਵੈਸੇ ਜਦੋਂ ਕੋਈ ਲੋੜਵੰਦ ਆ ਜਾਂਦਾ ਹੈ, ਜਿਨ੍ਹਾਂ ਨੇ ਮਤਲਬ ਪਹਿਲਾਂ ਵਿਆਹ ਰੱਖਿਆ ਹੁੰਦਾ ਹੈ, ਸਾਹਾ ਪਹਿਲਾਂ ਮੰਨਿਆ ਹੁੰਦਾ, ਤੇ ਉਹਨਾਂ ਦੇ ਵਿਆਹ ਵੀ ਫਿਰ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਕੀਤੇ ਜਾਂਦੇ ਨੇ। ਜਿਵੇਂ ਇੱਕ ਬੱਚੀ, ਜਿਵੇਂ ਆਪ ਜੀ ਨੂੰ ਬੇਨਤੀ ਵੀ ਕੀਤੀ ਸੀ ਕਿ ਉਹ ਬੱਚੀ ਦਾ ਵਿਆਹ ਅਠਾਈ ਅਗਸਤ ਨੂੰ, ਆਉਣ ਵਾਲੀ ਅਠਾਈ ਤਰੀਕ ਨੂੰ ਹੋਣਾ ਹੈ, ਤੇ ਉਹ ਬੱਚੀ ਦੇ ਘਰ ਦੇ ਹਾਲਾਤ ਬਹੁਤ ਮਾੜੇ ਨੇ। ਇੱਕ ਕਮਰਾ ਆ, ਉਹ ਵੀ ਸਾਧ ਸੰਗਤ ਜੀ ਉਹਦੀ ਛੱਤ ਡਿੱਗਣ ਵਾਲੀ ਹੈ। ਕਮਾਈ ਕਮਾਉਣ ਵਾਲਾ ਇੱਕ ਭਰਾ ਹੈ, ਸਾਢੇ ਤਿੰਨ ਸੌ ਰੁਪਈਆ ਦਿਹਾੜੀ ਤੇ ਉਹ ਜਾਂਦਾ, ਉਹ ਆਪਣਾ ਪਰਿਵਾਰ ਪਾਲੇ ਕਿ ਧੀ ਆਪਣੀ ਭੈਣ ਦਾ ਵਿਆਹ ਕਰੇ। ਸੋ ਉਹਨਾਂ ਨੇ ਬੇਨਤੀ ਕੀਤੀ ਸੀ, ਉਹੀ ਬੇਨਤੀ ਅਸੀਂ ਆਪ ਸਭ ਸੰਗਤਾਂ ਦੇ ਚਰਨਾਂ 'ਚ ਲਾਤੀ ਸੀ, ਕਿਉਂਕਿ ਸੰਗਤ ਜੀ ਆਪ ਸਭ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਕੁਛ ਭੈਣਾਂ ਨੇ ਸੇਵਾਵਾਂ ਭੇਜੀਆਂ ਵੀ, ਪਰ ਸੰਗਤ ਜੀ ਜਿੰਨੀਆਂ ਵੱਧ ਸੇਵਾਵਾਂ ਹੋਣਗੀਆਂ ਉਸ ਭੈਣ ਦੀ ਚਲੋ ਬਾਂਹ ਫੜੀ ਜਾਏਗੀ, ਕਿਉਂਕਿ ਚਾਅ ਹੁੰਦੇ ਨੇ ਸਾਰਿਆਂ ਦੇ ਕਿ ਮੇਰਾ ਵਿਆਹ ਵਧੀਆ ਤਰੀਕੇ ਨਾਲ, ਵਧੀਆ ਢੰਗ ਨਾਲ ਹੋਵੇ। ਸੰਗਤ ਜੀ ਜ਼ਰੂਰ ਇਸ ਸੇਵਾ ਦੇ ਵਿੱਚ ਵੀ ਹਿੱਸਾ ਪਾਇਓ ਕਰੋ, ਕਿਉਂਕਿ ਕੰਨਿਆਦਾਨ ਮਹਾਦਾਨ ਮੰਨਿਆ ਜਾਂਦਾ ਹੈ। ਜੇ ਅਸੀਂ ਇਕੱਲੇ ਨਹੀਂ ਕੁਝ ਕਰ ਸਕਦੇ ਕਿਸੇ ਧੀ ਦਾ ਵਿਆਹ, ਜਦੋਂ ਅਸੀਂ ਸਹਿਯੋਗ ਹੀ ਪਾ ਦਿੰਦੇ ਹਾਂ ਨਾ, ਉਸ ਲਿਸਟ ਵਿੱਚ ਨਾਮ ਆ ਜਾਏਗਾ ਕਿ ਅਸੀਂ ਕਿਸੇ ਦੀ ਮਦਦ ਕੀਤੀ ਸੀ, ਚਾਹੇ ਦਸ ਰੁਪਈਏ ਕਰਕੇ ਮਦਦ ਕੀਤੀ ਸੀ। ਸੋ ਜਿੰਨਾ ਵੀ ਕੋਈ ਸਹਿਯੋਗ ਕਰ ਸਕਦਾ ਇਸ ਧੀ ਦੇ ਵਿਆਹ 'ਚ ਵੀ ਕਰਿਓ। ਤੇ ਵੈਸੇ ਦੋ ਦਸੰਬਰ ਨੂੰ ਸਾਧ ਸੰਗਤ ਜੀ ਯਾਦ ਰੱਖਿਓ, ਦੋ ਦਸੰਬਰ ਨੂੰ ਸਮੂਹਿਕ ਆਨੰਦ ਕਾਰਜ ਵੱਡਾ ਸਮਾਗਮ ਹੋਣਾ ਹੈ, ਜਿਹਦੇ ਵਿੱਚ ਵੱਧ ਤੋਂ ਵੱਧ ਧੀਆਂ ਦੇ ਆਨੰਦ ਕਾਰਜ, ਲੋੜਵੰਦ ਧੀਆਂ ਦੇ ਆਨੰਦ ਕਾਰਜ ਹੋਣਗੇ। ਲਾਈਵ ਟੈਲੀਕਾਸਟ ਵੀ ਆਏਗਾ, ਚਲੋ ਨਾਲ ਨਾਲ ਆਪ ਜੀ ਨੂੰ ਬੇਨਤੀ ਕਰਦੇ ਰਹਾਂਗੇ। ਤੀਸਰੀ ਸੇਵਾ ਉਹ ਵੀ ਵੱਡੀ ਸੇਵਾ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸਾਧ ਸੰਗਤ ਜੀ ਉਹ ਬੱਚੀਆਂ, ਉਹ ਧੀਆਂ ਜਿਨ੍ਹਾਂ ਦੇ ਘਰ ਦੇ ਆਰਥਿਕ ਹਾਲਾਤ ਬਹੁਤ ਮਾੜੇ ਨੇ, ਪੜ੍ਹਨਾ ਚਾਹੁੰਦੀਆਂ ਨੇ ਪਰ ਨਹੀਂ ਪੜ੍ਹ ਪਾਉਂਦੀਆਂ। ਸੋ ਮਾਲਕ ਦੀ ਕਿਰਪਾ ਦੇ ਨਾਲ, ਸ਼ਹੀਦਾਂ ਦੀ ਬਖਸ਼ਿਸ਼ ਦੇ ਨਾਲ ਤੇ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਪੱਚੀ ਦੇ ਕਰੀਬ ਧੀਆਂ ਨੇ ਜਿਨ੍ਹਾਂ ਦੀ ਪੜ੍ਹਾਈ ਪ੍ਰਾਈਵੇਟ ਸਕੂਲ 'ਚ ਹੋ ਰਹੀ ਹੈ। ਕੁਝ ਬੱਚਿਆਂ ਦੀ ਸੇਵਾ ਸੰਗਤ ਨੇ ਲਈ ਹੈ, ਭੈਣਾਂ ਨੇ ਕੁਛ ਨੇ ਲਈ ਹੈ, ਥੋੜ੍ਹਾ ਥੋੜ੍ਹਾ ਕਰਕੇ ਚਲੋ ਦੇ ਰਹੀਆਂ ਨੇ। ਉਹਨਾਂ ਬੱਚਿਆਂ ਦੀ ਫੀਸ ਤੇ ਯੂਨੀਫਾਰਮ, ਬੁੱਕਸ ਵਗੈਰਾ ਉਹਨਾਂ ਨੂੰ ਲੈ ਕੇ ਦਿੱਤੀਆਂ ਜਾਂਦੀਆਂ ਨੇ। ਕੁਛ ਬੱਚੇ ਐਸੇ ਨੇ ਜਿਹੜੇ ਨਵੇਂ ਆਏ ਨੇ, ਉਹਨਾਂ ਦੀ ਫੀਸ ਅਜੇ ਕੁਛ ਦੀ ਦੇਣ ਵਾਲੀ ਰਹਿੰਦੀ ਹੈ। ਤੇ ਸੰਗਤ ਜੀ ਬੇਨਤੀ ਆਪ ਸਭ ਦੇ ਚਰਨਾਂ 'ਚ ਹੱਥ ਜੋੜ ਕੇ ਹੈ ਕਿ ਇਸ ਸੇਵਾ ਦੇ ਵਿੱਚ ਆਪ ਜੀ ਜ਼ਰੂਰ ਹਿੱਸਾ ਪਾਓ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਬੜਾ ਵੱਡਾ ਪੁੰਨ ਜੇ, ਦਾਨ ਜੇ, ਕਿਉਂਕਿ ਜਿਸ ਇਲਾਕੇ ਦੇ ਵਿੱਚ ਉਹ ਧੀਆਂ ਰਹਿੰਦੀਆਂ ਨੇ, ਬਾਰਡਰ ਏਰੀਆ ਹੋਣ ਕਾਰਨ, ਪਛੜਿਆ ਇਲਾਕਾ ਹੋਣ ਕਾਰਨ ਛੋਟੀ ਉਮਰ 'ਚ ਧੀਆਂ ਦੇ ਵਿਆਹ ਕਰ ਦਿੱਤੇ ਜਾਂਦੇ ਆ, ਧੀਆਂ ਨੂੰ ਪੜ੍ਹਨ ਦਾ ਮੌਕਾ ਨਹੀਂ ਦਿੱਤਾ ਜਾਂਦਾ। ਫਿਰ ਸਾਰੀ ਉਮਰ ਉਹਨਾਂ ਨੂੰ ਮੁਥਾਜੀ ਕਰਨੀ ਪੈਂਦੀ, ਕਿਸੇ ਦੂਸਰੇ ਦੇ ਹੱਥਾਂ ਵੱਲ ਦੇਖਣਾ ਪੈਂਦਾ। ਜੋ ਧੀਆਂ ਪੜ੍ਹ ਲਿਖ ਜਾਣਗੀਆਂ ਫਿਰ ਉਹਨਾਂ ਨੂੰ ਕਿਸੇ ਦੀ ਮੁਥਾਜੀ ਨਹੀਂ ਕਰਨੀ ਪਏ ਪਏਗੀ। ਤੇ ਬੇਨਤੀ ਹੱਥ ਜੋੜ ਕੇ ਆਪ ਸਭ ਦੇ ਚਰਨਾਂ 'ਚ ਹੈ ਕਿ ਭਾਈ ਜ਼ਰੂਰ ਵੱਧ ਚੜ੍ਹ ਕੇ ਇਹਨਾਂ ਸੇਵਾਵਾਂ 'ਚ ਵੀ ਹਿੱਸਾ ਪਾਓ ਤੇ ਮਹਾਰਾਜ ਮਾਲਕ ਕਿਰਪਾ ਕਰੇ ਤੇ ਸਾਧ ਸੰਗਤ ਜੀ ਸਾਰੀਆਂ ਧੀਆਂ ਪੜ੍ਹਨ, ਆਪਣੇ ਪੈਰਾਂ ਤੇ ਖੜੀਆਂ ਹੋਣ ਤੇ ਸਾਧ ਸੰਗਤ ਜੀ ਉਹ ਫਿਰ ਤਰੱਕੀਆਂ ਕਰ ਸਕਣ। ਤੇ ਸਾਧ ਸੰਗਤ ਜੀ ਕਿੱਡਾ ਵੱਡਾ ਪੁੰਨ ਹੋਏਗਾ ਇਹ, ਕਿੱਡੀ ਵੱਡੀ ਤੁਹਾਡੀ ਸੇਵਾ ਹੋਏਗੀ ਤੁਹਾਡੀ। ਸੋ ਜਿਹੜੀਆਂ ਬੱਚੀਆਂ ਅਜੇ ਰਹਿੰਦੀਆਂ ਨੇ ਉਹਨਾਂ ਦੀ ਸੇਵਾ ਵੀ ਕੋਈ ਨਾ ਕੋਈ ਜ਼ਰੂਰ ਸਹਿਯੋਗੀ ਸੱਜਣ ਲਵੇ ਤੇ ਮਾਲਕ ਕਿਰਪਾ ਕਰੇ। ਦੇਖੋ ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ, ਮਾਲਕ ਸਾਡਾ ਹੱਕ ਰੱਖਦਾ ਨਹੀਂ। ਜੇ ਤੁਸੀਂ ਦਸ ਰੁਪਏ ਵੀ ਦਿੱਤੇ ਆ, ਮਾਲਕ ਦਸ ਗੁਣਾ ਕਰਕੇ ਤੁਹਾਨੂੰ ਮੋੜ ਦਿੰਦਾ ਹੈ।
ਮਾਇਆ ਸਾਡੀ ਸਫਲ ਹੋ ਜਾਂਦੀ ਹੈ। ਸੋ ਜਰੂਰ ਇਸ ਸੇਵਾ ਦੇ ਵਿੱਚ ਵੀ ਹਿੱਸਾ ਪਾਇਆ ਕਰੋ। WhatsApp number ਆਪ ਜੀ ਨੂੰ ਉੱਪਰ ਸਕਰੀਨ ਤੇ ਦਿਖ ਰਿਹਾ ਹੈ, ਉਹਦੇ ਤੇ ਤੁਸੀਂ ਸੰਪਰਕ ਕਰਿਓ। WhatsApp ਤੇ ਮੈਸੇਜ ਚਾਹੇ ਵੋਇਸ ਮੈਸੇਜ ਕਰ ਲਿਓ, ਕਾਲ ਨਾ ਕਰਿਆ ਕਰੋ ਸੰਗਤ ਜੀ। ਹੱਥ ਜੋੜ ਕੇ ਬੇਨਤੀ ਹੈ ਕਿ ਕਾਲਾਂ ਬਹੁਤ ਆਉਂਦੀਆਂ ਨੇ, ਫਿਰ ਸਰ ਹਰ ਕਿਸੇ ਦੀ ਕਾਲ ਚੱਕਣੀ ਮੁਸ਼ਕਿਲ ਹੈ। ਆਪ ਜੀ ਇੱਕ ਵਾਰੀ ਮੈਸੇਜ ਤੇ ਗੱਲ ਕਰ ਲਿਆ ਕਰੋ, ਫਿਰ ਆਪ ਜੀ ਦੇ ਨਾਲ ਮਤਲਬ ਇੱਕ ਵਾਰੀ ਗੱਲ ਕਰ ਲਿਓ, ਫਿਰ ਜੇ ਜ਼ਿਆਦਾ ਅਰਜੈਂਟ ਹੋਏਗਾ ਕਾਲ ਤੇ ਗੱਲ ਵੀ ਹੋ ਸਕਦੀ ਹੈ। ਪਰ ਸਾਧ ਸੰਗਤ ਜੀ ਕੋਸ਼ਿਸ਼ ਕਰਿਆ ਕਰੋ ਮੈਸੇਜ ਜਾਂ ਵੋਇਸ ਮੈਸੇਜ ਦੇ ਰਾਹੀਂ ਗੱਲ ਕਰਨ ਦੀ। ਸੋ ਬੇਨਤੀ ਜ਼ਰੂਰ ਸਵੀਕਾਰ ਕਰਿਆ ਕਰੋ। ਸੋ ਜਿੰਨੇ ਵੀ ਕਿਸੇ ਤਰੀਕੇ ਦੀ ਕੋਈ ਸੇਵਾ ਭੇਜਣੀ ਹੋਵੇ, ਆਪ ਜੀ WhatsApp ਤੇ ਸੰਪਰਕ ਕਰ ਸਕਦੇ ਆ। WhatsApp ਤੇ ਸੰਪਰਕ ਕਰਿਓ ਸੰਗਤ ਜੀ, ਤੇ ਮਾਲਕ ਕਿਰਪਾ ਕਰੇ, ਬਰਕਤਾਂ ਬਖਸ਼ਿਸ਼ਾਂ ਆਪ ਜੀ ਦੀ ਕਮਾਈ 'ਚ ਪਾਉਣ। ਦੁੱਖ ਦਰਦ ਕੱਟਣੇ ਮਾਲਕ ਨੇ, ਪਰ ਸੇਵਾ ਤੇ ਸਿਮਰਨ ਤੋਂ ਬਿਨਾਂ ਦੁੱਖ ਦਰਦਾਂ ਤੋਂ ਛੁਟਕਾਰਾ ਨਹੀਂ ਜੇ ਮਿਲਣਾ। ਸੋ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ। ਸਾਧ ਸੰਗਤ ਜੀ, ਇੱਕ ਬੇਨਤੀ ਆਪ ਸਭ ਦੇ ਚਰਨਾਂ 'ਚ ਕਿ ਸੰਗਤਾਂ ਬਾਰ-ਬਾਰ ਸ਼ਹੀਦੀ ਦੇਗਾਂ ਦੇ ਬਾਰੇ 'ਚ ਪੁੱਛਦੀਆਂ ਨੇ, ਚੰਡੀ ਦੇ ਵਾਰ ਦੇ ਜਾਪਾਂ ਜਾਪ ਦੇ ਬਾਰੇ 'ਚ ਪੁੱਛਦੀਆਂ ਨੇ। ਸੰਗਤ ਜੀ ਬੇਨਤੀ ਹੈ ਕਿ ਭਾਈ ਜਿਹੜੇ ਤੇ ਇੰਡੀਆ 'ਚ ਰਹਿੰਦੇ ਨੇ ਜਾਂ ਪੰਜਾਬ 'ਚ ਖਾਸ ਕਰਕੇ ਰਹਿੰਦੇ ਨੇ, ਜਿਹੜੇ ਆ ਸਕਦੇ ਨੇ ਉਹ ਆਪ ਆ ਕੇ ਸ਼ਹੀਦੀ ਦੇਗਾਂ ਕਰਵਾਓ, ਮਾਲਕ ਕਿਰਪਾ ਕਰਦਾ ਆ ਤੇ ਜ਼ਰੂਰ ਆਪ ਕਰਵਾਇਆ ਕਰੋ। ਬਾਕੀ ਜਿਹੜੇ ਦੂਰ ਰਹਿੰਦੇ ਨਹੀਂ ਆ ਸਕਦੇ ਸਾਧ ਸੰਗਤ ਜੀ, ਉਹ ਸੰਪਰਕ ਕਰ ਲਿਆ ਕਰੋ ਤੇ ਉਹ ਆਪਣੀ ਅਰਦਾਸ ਇੱਕ ਪੇਜ ਤੇ ਲਿਖ ਕੇ ਨਾਮ ਸਮੇਤ ਉਹਦੀ ਫੋਟੋ ਖਿੱਚ ਕੇ ਦਾਸ ਨੂੰ ਭੇਜ ਦਿਓ ਤੇ ਸ਼ਹੀਦੀ ਦੇਗ ਚਲੋ ਆਪ ਜੀ ਦੀ ਦਾਸ ਕਰਵਾਏਗਾ ਮਾਲਕ, ਆਪ ਤੁਹਾਡੀ ਅਰਜ਼ੀ ਲਾ ਦੇਗਾ, ਭਰੋਸਾ ਤੁਹਾਨੂੰ ਰੱਖਣਾ ਪੈਣਾ, ਮਾਲਕ ਕਿਰਪਾ ਕਰੇ। ਬਾਕੀ ਕਈ ਸੰਗਤਾਂ ਪੁੱਛਦੀਆਂ ਨੇ ਸ਼ਹੀਦੀ ਦੇਗ ਦੀ ਰਸਦ ਵਿੱਚ ਕੀ ਕੀ ਹੁੰਦਾ ਹੈ। ਸਾਧ ਸੰਗਤ ਜੀ, ਖੰਡ ਹੁੰਦੀ ਹੈ, ਉਹ ਤੁਹਾਡੀ ਇੱਛਾ ਹੈ, ਸ਼ਰਧਾ ਹੈ ਜਿੰਨੀ ਤੁਸੀਂ ਖੰਡ ਲੈ ਕੇ ਜਾ ਸਕਦੇ ਆ। ਬਦਾਮ ਹੁੰਦੇ ਨੇ, ਉਹ ਵੀ ਤੁਹਾਡੀ ਸ਼ਰਧਾ ਮੁਤਾਬਿਕ ਵੱਧ ਤੋਂ ਵੱਧ ਜਿੰਨੇ ਲੈ ਕੇ ਜਾ ਸਕਦੇ ਆ। ਇਲਾਇਚੀ ਤੇ ਕਾਲੀ ਮਿਰਚ, ਚਾਰ ਚੀਜ਼ਾਂ ਮੇਨ ਹੁੰਦੀਆਂ ਨੇ। ਅੰਮ੍ਰਿਤ ਵੇਲੇ ਰਗੜਾ ਲੱਗਦਾ, ਉਹਦੇ ਵਿੱਚ ਇਹ ਚਾਰ ਚੀਜ਼ਾਂ ਪੈਂਦੀਆਂ ਨੇ, ਹੋਰ ਖਸਖਸ ਵਗੈਰਾ ਕੁਛ ਨਹੀਂ ਪੈਂਦਾ। ਸੋ ਇਹ ਤੁਸੀਂ ਰਸਦ ਲੈ ਕੇ ਤੇ ਜਾਇਓ ਜਾਓ ਤੇ ਵਿੱਚ ਪਰਚੀ ਆਪਣੀ ਅਰਦਾਸ ਦੀ ਲਿਖ ਕੇ ਪਾ ਦਿਓ ਤੇ ਗੁਰਦੁਆਰਾ ਸਾਹਿਬ ਜਮ੍ਹਾਂ ਕਰਵਾਇਆ ਕਰੋ ਤੇ ਮਾਲਕ ਕਿਰਪਾ ਕਰਦਾ ਹੈ। ਸਾਧ ਸੰਗਤ ਜੀ, ਵੱਡੇ ਵੱਡੇ ਕਾਰਜ ਸ਼ਹੀਦੀ ਦੇਗ ਦੇ ਰਗੜੇ ਦੇ ਨਾਲ ਰਾਸ ਹੋ ਜਾਂਦੇ ਨੇ। ਦੂਸਰੀ ਬੇਨਤੀ ਹੈ ਕਿ ਚੰਡੀ ਦੇ ਵਾਰ ਦੇ ਜਾਪਾਂ ਦੇ ਬਾਰੇ ਚ ਸੰਗਤਾਂ ਪੁੱਛਦੀਆਂ ਨੇ, ਬਾਰ-ਬਾਰ ਪੁੱਛਦੀਆਂ ਨੇ। ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਚੰਡੀ ਦੇ ਵਾਰ ਦੇ ਜਾਪ ਜਿਹੜੇ ਆ ਤਿੰਨ ਮਹੀਨੇ ਪਹਿਲਾਂ ਡੇਟ ਲੈਣੀ ਪੈਣੀ ਹੈ, ਤਿੰਨ ਤੋਂ ਚਾਰ ਮਹੀਨੇ ਪਹਿਲਾਂ। ਸੋ ਇਹਦੀ ਭੇਟਾ ਦੇ ਬਾਰੇ ਪੁੱਛਦੇ ਆ, ਜਿਹਨੇ ਵੀ ਚੰਡੀ ਦੇ ਵਾਰ ਦਾ ਜਾਪ ਕਰਾਉਣਾ ਹੋਵੇ ਸੰਗਤ ਜੀ, ਉਹ WhatsApp ਤੇ ਮੈਸੇਜ ਕਰ ਲਿਓ, ਡੇਟ ਪਹਿਲਾਂ ਲੈਣੀ ਪਵੇਗੀ ਤੇ ਫਿਰ ਮਾਲਕ ਕਿਰਪਾ ਕਰੇ। ਤੇ ਸਾਧ ਸੰਗਤ ਜੀ, ਜੋ ਰਸਦ ਵਗੈਰਾ ਹੁੰਦੀ ਹੈ, ਭੇਟਾ ਵਗੈਰਾ ਹੁੰਦੀ ਹੈ, ਤੁਸੀਂ ਉੱਥੇ ਪੁੱਛ ਸਕਦੇ ਆ। ਬਾਕੀ ਸੰਗਤ ਜੀ, ਬਾਰ-ਬਾਰ ਇੱਕੋ ਚੀਜ਼ ਦਾਸ ਨੂੰ ਕਹਿਣਾ, ਜੇ ਸ਼ਹੀਦੀ ਦੇਗ ਕਰਵਾਉਣੀ ਹੈ, ਚਲੋ ਜਦੋਂ ਤੁਸੀਂ ਭੇਟਾ ਭੇਜਤੀ ਹੈ, ਜਦੋਂ ਤੁਸੀਂ ਅਰਦਾਸ ਭੇਜਤੀ ਹੈ, ਤੁਹਾਡੀ ਅਰਦਾਸ ਹੋ ਜਾਂਦੀ ਹੈ, ਸਮਾਂ ਨਹੀਂ ਲੱਗਦਾ। ਤੇ ਮਾਲਕ ਕਿਰਪਾ ਕਰੇ, ਸਾਧ ਸੰਗਤ ਜੀ ਸ਼ਹੀਦ ਸਿੰਘ ਸਹਾਈ ਹੋਣ, ਸਭ ਦੇ ਕਾਰਜ ਰਾਸ ਕਰਨ, ਸਭ ਨੂੰ ਬਾਣੀ ਪੜ੍ਹਨ ਦੀ ਸਮਰੱਥਾ, ਸੇਵਾ ਕਰਨ ਦੀ ਸਮਰੱਥਾ, ਬਲ ਬੁੱਧੀ ਬਖਸ਼ਣ। ਆਓ ਸਾਧ ਸੰਗਤ ਜੀ, ਹੁਣ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ, ਸਾਰੇ ਪਿਆਰ ਦੇ ਨਾਲ ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਪਿਆਰੇ ਬਾਬਾ ਨੌਧ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।